ਕੀ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖ ਕੇ ਭਾਈ ਸਾਹਿਬ ਸਤਿਗੁਰ ਸਿੰਘ ਜੀ ਨੇ ਗੁਰੂ ਮਹਾਰਾਜ ਦੇ ਮਿਸ਼ਨ ਗੁਰਾਂ ਦਾ ਜੋ ਚਲਾਇਆ ਗਿਆ, ਉਸ ਦੇ ਉੱਤੇ ਇੱਕ ਗੀਤ, ਇੱਕ ਸ਼ਬਦ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ, ਜਿਸ ਦਾ ਟਾਈਟਲ ਹੈ ਮਿਸ਼ਨ ਗੁਰਾਂ ਦਾ, ਉਹ ਰਿਕਾਰਡ ਕਰਵਾਇਆ ਔਰ ਜਿਸ ਦਾ ਪੋਸਟਰ ਅੱਜ ਰਿਲੀਜ਼ ਕੀਤਾ ਜਾ ਰਿਹਾ ਸ਼੍ਰੀ ਚਰਨ ਛੋਹ ਗੰਗਾ ਸੱਚਖੰਡ ਖੁਰਾਲਗੜ੍ਹ ਸਾਹਿਬ ਵਿਖੇ। ਇਹ ਇੱਕ ਇਤਿਹਾਸਕ ਪਲ ਹੈ ਜਿਹੜਾ ਕਿ ਗੁਰੂ ਰਵਿਦਾਸ ਮਹਾਰਾਜ ਨੇ ਭਾਈ ਸਤਿਗੁਰ ਸਿੰਘ ਨੂੰ ਤੇ ਹਾਜ਼ਰ ਸੰਗਤਾਂ ਨੂੰ ਆਸ਼ੀਰਵਾਦ ਦੇ ਕੇ ਆਰੰਭ ਕੀਤਾ। ਗੁਰੂ ਮਹਾਰਾਜ ਦੀ ਕਿਰਪਾ ਕਰਨ ਭਾਈ ਸਾਹਿਬ ਸਤਿਗੁਰ ਜੀ ਨੇ ਇਹ ਜੋ ਸ਼ਬਦ ਦੀ ਰਿਕਾਰਡਿੰਗ ਕਰਵਾ ਕੇ, ਵੀਡੀਓਗ੍ਰਾਫੀ ਕਰਵਾ ਕੇ ਇਹ ਆਰੰਭਤਾ ਕੀਤੀ ਹੈ। ਸਤਿਗੁਰ ਆਪ ਸਿਰ ਤੇ ਹੱਥ ਰੱਖ ਕੇ ਇਹਨਾਂ ਦੇ ਇਹ ਸੇਵਾ ਲਈ ਹੈ, ਅੱਗੋਂ ਵੀ ਸੇਵਾ ਲੈਂਦੇ ਰਹਿਣ। ਔਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ, ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਵਿੱਚ, ਸਤਿਗੁਰ ਕਬੀਰ ਮਹਾਰਾਜ ਦੇ ਚਰਨਾਂ ਵਿੱਚ, ਆਦਿ ਗੁਰੂਆਂ ਦੇ ਚਰਨਾਂ ਵਿੱਚ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਵਿੱਚ, ਭਾਵ ਕਿ ਜੋ ਕੁਦਰਤ ਹੈ, ਪਰਮਾਤਮਾ ਹੈ, ਜਿਸ ਨੂੰ ਅਸੀਂ ਪੈਗੰਬਰ ਕਹੀਏ, ਜਿਸ ਨੂੰ ਅਸੀਂ ਰੱਬ ਕਹੀਏ, ਭਾਵ ਕਿ ਵੱਖ-ਵੱਖ ਸ਼ਬਦਾਂ ਦੇ ਨਾਲ ਨਾਮ ਲਈਏ, ਗੁਰੂ ਗ੍ਰੰਥ ਸਾਹਿਬ ਪੈਗੰਬਰ ਕਹੀਏ, ਜਿਸ ਨੂੰ ਅਸੀਂ ਰੱਬ ਕਹੀਏ, ਭਾਵ ਕਿ ਵੱਖ-ਵੱਖ ਸ਼ਬਦਾਂ ਦੇ ਨਾਲ ਨਾਮ ਲਈਏ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਆਉਂਦਾ ਹੈ, ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਗਾਏ, ਪਤਿਤ ਜਾਤ ਉੱਤਮ ਭਇਆ ਚਾਰ ਵਰਨ ਪੈ ਪਗਾਏ। ਇਹ ਪੋਸਟਰ ਉਸ ਸਥਾਨ ਤੋਂ ਰਿਲੀਜ਼ ਹੋ ਰਿਹਾ ਹੈ ਜਿਸ ਨੂੰ ਚੌਥੇ ਪਾਤਸ਼ਾਹ ਦੱਸ ਰਹੇ ਹਨ ਕਿ ਜੇ ਕੋਈ ਗੁਰੂਆਂ ਦਾ ਗੁਰੂ ਹੈ, ਚਾਰੇ ਵਰਣਾਂ ਦਾ ਗੁਰੂ ਹੈ, ਤੇ ਉਹ ਹੈ ਜਿਸ ਨੂੰ ਤੁਸੀਂ ਪਤਿਤ ਜਾਤ ਆਖਦੇ ਹੋ, ਛੋਟੀ ਜਾਤ ਦਾ ਆਖਦੇ ਹੋ, ਚਮਾਰ ਆਖਦੇ ਹੋ, ਭਾਵ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਹੈ। ਇਸ ਪਵਿੱਤਰ ਚਰਨ ਛੋਹ ਗੰਗਾ ਤੇ ਇਹ ਪੋਸਟਰ ਅੱਜ ਰਿਲੀਜ਼ ਕਰਦੇ ਹਾਂ। ਸਾਨੂੰ ਆਲ ਇੰਡੀਆ ਆਦਿ ਧਰਮ ਮਿਸ਼ਨ ਨੂੰ, ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਚਰਨ ਛੋਹ ਗੰਗਾ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਗੁਰੂ ਮਹਾਰਾਜ ਨੇ ਇਹੋ ਜਿਹਾ ਲਾਇਕ ਆਪਣਾ ਸਪੂਤ ਪੈਦਾ ਕਰਕੇ ਮਿਸ਼ਨ ਗੁਰਾਂ ਦਾ ਜੋ ਹੈ ਸ਼ੁਰੂ ਕੀਤਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਦੇ ਨਾਲ ਨਾਲ ਅਸੀਂ ਇਹ ਵਧਾਈ ਵੀ ਦਿੰਦੇ ਹਾਂ ਸਮੁੱਚੀ ਸੰਗਤ ਨੂੰ ਜੋ ਕਿ ਗੁਰਪੁਰਬ ਨੂੰ ਸਤਾਈ ਫਰਵਰੀ ਨੂੰ ਮੁੱਖ ਰੱਖ ਕੇ ਇਹ ਜੋ ਮਿਸ਼ਨ ਗੁਰਾਂ ਦਾ ਜੋ ਸ਼ਬਦ ਹੈ ਇਹ ਰਿਲੀਜ਼ ਕੀਤਾ ਜਾ ਰਿਹਾ ਹੈ, ਜਿਸ ਦਾ ਇਹ ਪੋਸਟਰ ਹੈ ਇਹ ਰਿਲੀਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਦਿੱਲੀ ਤੋਂ ਸੰਗਤ ਆਈ ਹੋਈ ਹੈ, ਜਿਸ ਦੇ ਵਿੱਚ ਪੰਜਾਬ ਦੀ ਸੰਗਤ ਹੈ, ਜਿਸ ਦੇ ਵਿੱਚ ਯਮੁਨਾ ਨਗਰ ਭਾਵ ਕਿ ਹਰਿਆਣਾ ਦੀ ਸੰਗਤ ਹੈ, ਕਿਤਨੇ ਸੂਬਿਆਂ ਦੀ ਸੰਗਤ ਇੱਥੇ ਸ਼ਾਮਲ ਹੋਈ ਹੋਈ ਹੈ। ਇਹ ਮਾਣ ਜੋ ਹੈ ਇਹ ਭਾਈ ਸਾਹਿਬ ਭਾਈ ਸਤਿਗੁਰ ਸਿੰਘ ਨੂੰ ਜਾਂਦਾ ਹੈ, ਜਿਨ੍ਹਾਂ ਨੇ ਮਿਹਨਤ ਕੀਤੀ, ਸੱਚੇ ਮਨ ਨਾਲ ਗੁਰੂ ਦੇ ਚਰਨਾਂ ਵਿੱਚ ਜੁੜੇ ਹੋਏ ਹੈ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹੈ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰੇ ਮਾਥੇ ਛਤਰ ਧਰੇ। ਜਦੋਂ ਅਸੀਂ ਉਸ ਦੇ ਨਾਮ ਦੇ ਨਾਲ ਜੁੜ ਜਾਂਦੇ ਹਾਂ, ਫਿਰ ਉਹ ਤਰੇ। ਜਦੋਂ ਅਸੀਂ ਉਸ ਦੇ ਨਾਮ ਦੇ ਨਾਲ ਜੁੜ ਜਾਂਦੇ ਹਾਂ, ਫਿਰ ਉਹ ਛਤਰ ਝੁਲਾ ਦਿੰਦਾ ਹੈ। ਜਿਵੇਂ ਕਿ ਸਤਿਗੁਰੂ ਦਾਸ ਮਹਾਰਾਜ ਜੀ ਨੇ ਆਪਾਂ ਨੂੰ ਦੱਸਿਆ ਕਿ ਜਦੋਂ ਰਾਜੇ ਮਹਾਰਾਜੇ ਚਰਨੀ ਪਏ ਔਰ ਫਿਰ ਹਾਥੀ ਤੇ ਪਾਲਕੀ ਸਜਾ ਕੇ ਸਿਰ ਤੇ ਕਿਤੇ ਸੋਹਣੇ ਛਤਰ ਝੁਲਾਏ, ਸੋਨੇ ਦੇ ਛਤਰ ਝੁਲਾਏ, ਉਹਦੇ ਦਰਬਾਰ ਤੇ ਭਾਈ ਸਾਹਿਬ ਭਾਈ ਸਤਿਗੁਰੂ ਜੀ ਨੇ ਓਟ ਆਸਰਾ ਲੈਂਦੇ ਹੋਏ ਪੋਸਟਰ ਰਿਲੀਜ਼ ਅੱਜ ਕਰਵਾਇਆ। ਅਸੀਂ ਮਾਣ ਮਹਿਸੂਸ ਕਰਦੇ ਹੋਏ ਸਤਿਗੁਰੂ ਦਾਸ ਮਹਾਰਾਜ ਦਾ ਕੋਟ ਸ਼ੁਕਰਾਨਾ ਕਰਦੇ ਹੋਏ ਇਹੋ ਕਾਮਨਾ ਬੇਨਤੀ ਕਰਦੇ ਹਾਂ ਕਿ ਇਹ ਸਾਡਾ ਜੋ ਗੁਰੂ ਮਹਾਰਾਜ ਦਾ ਬੱਚਾ ਹੈ, ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦਾ ਹੋਇਆ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਦਾਸ।
ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟਾਂ ਦੇ ਰਾਹੀਂ ਆਪਣਾ ਸੁਝਾਅ ਵੀ ਦਿਓ।